ਕਹਿੰਦੇ ਮਾਰਕੀਟ 'ਚ ਨਵਾਂ ਸਿੰਗਰ ਆ ਗਿਆ ਜੋ ਕਿ ਲੈਂਟਰ ਦਾ ਕੋਰਸ ਵੀ ਕਰਵਾ ਰਿਹਾ। ਲੈਂਟਰ ਦਾ ਕੋਰਸ ਕਿਹੜਾ ਹੋ ਸਕਦਾ, ਤੁਸੀਂ ਸੋਚ ਰਹੇ ਹੋਗੇ, ਪਰ ਇਸ ਗਾਣੇ ਵਿੱਚ ਤੁਸੀਂ ਦੇਖੋਗੇ ਕਿ ਇਸਨੇ ਲੈਂਟਰ ਦਾ ਕੋਰਸ ਵੀ ਕਰਾਇਆ ਹੈ। ਇਹ ਨਵਾਂ ਕਲਾਕਾਰ ਉੱਠਿਆ ਜੋ ਕਿ ਪੁਰਾਣੇ ਸਿੰਗਰਾਂ ਨੂੰ ਮੰਨ ਲਓ ਬੰਦ ਕਰਨ ਤੇ ਬੈਨ ਕਰਨ ਤੇ ਹੋਇਆ ਹੈ। ਕਹਿੰਦਾ ਮੈਂ ਹੀ ਗਾਉਣੇ ਆ ਤੇ ਤੁਸੀਂ ਮੇਰੇ ਲੈਵਲ ਦੇ ਨਹੀਂ ਹਾਣ ਦੀਏ। ਆਓ ਤੁਸੀਂ ਵੀ ਇਹਦੇ ਗਾਣਾ ਸੁਣੋ, ਦੱਸਿਓ ਕਿ ਕਿਹੜਾ ਪੈਰਾ ਤੁਹਾਨੂੰ ਸਭ ਤੋਂ ਘੈਂਟ ਲੱਗਦਾ, ਕਿਉਂਕਿ ਬੰਦੇ ਨੇ ਗਾਇਆ ਹੀ ਬਹੁਤ ਸਿਰਾ, ਕਿਉਂਕਿ ਸੁਦੇਸ਼ ਕੁਮਾਰੀ ਦਾ ਇੱਕ ਪੁਰਾਣਾ Song ਸੀ ਜੋ ਤੁਸੀਂ ਸੁਣੋਗੇ ਇਸ ਗਾਣੇ ਵਿੱਚ।
ਚੋਰੀ ਚੋਰੀ 2 ਮਹੀਨੇ ਚੰਡੀਗੜ੍ਹ ਲਾ ਕੇ, ਹਾਂ ਲੈਟਰ ਦਾ ਕੋਰਸ ਵੀ ਕਰ ਆਇਆ ਜਾ ਕੇ, ਤਬ ਸਾਡੇ ਨਾਲ ਖੇਡਦੀਆਂ ਕਾਤੇ ਚਾਲ ਵੇ, ਬਿਨਾਂ ਥਾਂ ਤੇ ਉੱਡ ਜਾਏਗਾ ਪਰਸੋਂ ਫਲੈਟ, ਤਬ ਏਡਾ ਵੱਡਾ ਧੋਖਾ ਕੀਤਾ ਮੇਰੇ ਨਾਲ ਵੇ, ਬਿਨਾਂ ਥਾਂ ਤੇ ਉੱਡ ਜਾਏਗਾ ਪਰਸੋਂ ਫਲੈਟ, ਤਬ ਏਡਾ ਵੱਡਾ ਧੋਖਾ ਕੀਤਾ ਮੇਰੇ ਨਾਲ ਵੇ।
ਇਸ ਦੇ ਮਾਰਕੀਟ ਵਿੱਚ ਆਉਣ ਤੋਂ ਬਾਅਦ ਲੋਕਾਂ ਨੇ ਥੱਲੇ ਖਾਸੇ ਕਮੈਂਟ ਵੀ ਕੀਤੇ। ਪਹਿਲੇ ਨੇ ਲਿਖਿਆ, ਜਿਹਨੇ ਧੋਖਾ ਕੀਤੀ ਹੈਗੀ ਉਹਨੂੰ ਪਾਪ ਲੱਗਣੀ ਹੈਗੀ। ਦੂਜਾ ਜਣਾ ਲਿਖਦਾ, ਉਤਲੇ ਲੈਵਲ ਦੀ ਗੀਤਕਾਰੀ, ਪਰ ਲੈਂਟਰ ਦਾ ਕਿਹੜਾ ਕੋਰਸ ਹੁੰਦਾ ਹੈ ਯਾਰ। ਅਖੀਰ 'ਚ ਕੀ ਲਿਖਦਾ, ਸੁਦੇਸ਼ ਕੁਮਾਰੀ ਦਾ ਪਟਨਾ ਸਾਹਿਬ ਦੇ ਗੁਰਦੁਆਰੇ 'ਚ ਵਿਛੜਿਆ ਹੋਇਆ ਭਰਾ। ਬਾਕੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਅੱਗੇ ਸ਼ੇਅਰ ਕਰਕੇ ਤੇ ਇੱਕ ਲਾਈਕ ਕਰਕੇ ਆਪਣਾ ਰਿਸਪੌਂਸ ਜ਼ਰੂਰ ਦਿਓ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।